PBC news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਗੁਰਲਾਲ ਸਿੰਘ। ਪੰਜਾਬ ਸਰਕਾਰ ਨੇ 9 ਅਗਸਤ ਨੂੰ ਹਰੀ ਝੰਡੀ ਦਿੱਤੀ ਹੈ ADS system ਨੂੰ। ਉਹ ਸਿਸਟਮ ਹੈ ਕਿ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਦੇ ਜਿੰਨੇ ਵੀ ਸਰਹੱਦੀ ਜ਼ਿਲ੍ਹੇ ਨੇ, ਜਿਹੜੀ ਸੈਕਿੰਡ ਬਾਰਡਰ ਡਿਫੈਂਸ ਲਾਈਨ ਹੈ, ਉੱਥੇ ਇਹ ਸਿਸਟਮ ਲਾਇਆ ਜਾਏਗਾ, ਜਿਹੜਾ ਕਿ ਐਂਟੀ ਡਰੋਨ ਸਿਸਟਮ ਹੈ, ਬਾਜ ਅੱਖ। ਪਰ ਸਭ ਤੋਂ ਵੱਡੀ ਗੱਲ ਮੈਂ ਇੱਕ ਹੋਰ ਸਾਂਝੀ ਕਰ ਦੇਣਾ ਚਾਹੁੰਦਾ ਦਰਸ਼ਕਾਂ ਦੇ ਨਾਲ। ਇਸ ਵਕਤ ਸਾਡੇ ਨਾਲ ਸੀਨੀਅਰ ਸੁਪਰਿੰਟੈਂਡੈਂਟ ਆਫ ਪੁਲਿਸ ਯਾਨੀ ਕਿ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਸਾਡੇ ਨਾਲ ਹੈ। ਪਰ ਮੈਂ ਐਂਟੀ ਡਰੋਨ ਸਿਸਟਮ ਤੋਂ ਪਹਿਲਾਂ ਇੱਕ ਵੱਡੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਇਹ ਦੇਣੀ ਚਾਹੁੰਦਾ, ਐਂਟੀ ਡਰੋਨ ਸਿਸਟਮ ਹੁਣ ਆਇਆ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਕਈ ਸਾਲਾਂ ਦੇ ਵਿੱਚ ਪੁਲਿਸ ਦੀ ਨਫਰੀ ਘੱਟ ਹੋਣ ਦੇ ਕਾਰਨ ਜਿਹੜਾ ਚਿੱਟਾ ਜਿਹੜਾ ਸੀਗਾ 1.5 ਕੁਇੰਟਲ ਦੇ ਲਾਗੇ ਤਾਗੇ, ਨਾਲ ਦੀ ਨਾਲ ਡਰੱਗ ਪੈਡਲਰ ਵੀ ਫੜੇ ਤੇ ਨਾਲ ਦੀ ਨਾਲ ਚਿੱਟੇ ਦੀ ਜਿਹੜੀ ਕੁਆਂਟੀਟੀ ਹੈ, ਟਾਈਮ ਡਿਊਰੇਸ਼ਨ ਬੜੀ ਨੋਟ ਕਰਨ ਵਾਲੀ ਗੱਲ ਹੈ। ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਕੰਗ੍ਰੈਚੁਲੇਸ਼ਨ ਵੀ ਕਹਿੰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਜੀ, ਜਿਹੜਾ ਤੁਸੀਂ ਫਿਰੋਜ਼ਪੁਰ ਜਾਂ ਪੰਜਾਬ ਪੁਲਿਸ ਦੇ ਤੌਰ ਤੇ ਐਡੇ ਵਧੀਆ ਕੰਮ ਕਰ ਰਹੇ ਹੋ ਜੀ।
Thank you ਜੀ, ਮਿਹਰਬਾਨੀ ਤੁਹਾਡੀ।
ਸਰ, ADS system ਹੈ ਕੀ? ਇਸ ਦੇ ਵਿੱਚ ਚਾਹੇ ਉਹ BSF ਹੈ, ਜਿਹੜੀ ਸਾਡੀ ਸੈਕਿੰਡ ਬਾਰਡਰ ਡਿਫੈਂਸ ਲਾਈਨ ਹੈ, ਅਸਲ ਦੇ ਵਿੱਚ ਇਸ ਨਾਲ ਚਿੱਟੇ ਦੇ ਡਰੱਗ ਪੈਡਲਰਾਂ ਤੇ ਕਿਸ ਤਰ੍ਹਾਂ ਦਾ ਕਾਬੂ ਪਾਇਆ ਜਾ ਸਕੇਗਾ ਜੀ?
ਬਿਲਕੁਲ ਜੀ, ਇਹ ਜਿਹੜੀ ਆਪਣੀ ਸਰਕਾਰ ਵੱਲੋਂ, ਮਾਨਯੋਗ CM ਸਾਹਿਬ ਵੱਲੋਂ, ਮਾਨਯੋਗ DGP ਸਾਹਿਬ ਦੇ ਉਪਰਾਲੇ ਸਦਕਾ ਇਹ ਜਿਹੜਾ ADS ਜਿਹੜਾ ਸਾਨੂੰ ਮਿਲੇ ਆ, ਤੇ ਜਿਹਦੇ ਨਾਲ ਨਾ ਸਿਰਫ ਆਪਾਂ ਜਿਹੜਾ ਡਿਟੈਕਟ ਕਰ ਸਕਾਂਗੇ ਜਿਹੜੇ ਡਰੋਨਸ ਆਉਂਦੇ ਆ ਉੱਧਰੋਂ ਬਾਹਰੋਂ, ਸਮਗਲਰ ਡਰੋਨਸ ਰਾਹੀਂ ਨਸ਼ਾ ਭੇਜਦੇ ਆ, ਤੇ ਬਲਕਿ ਉਹਨਾਂ ਨੂੰ ਆਪਾਂ ਫੜ ਵੀ ਸਕਾਂਗੇ ਵੀ ਉਹਨਾਂ ਦੇ ਇੰਨੀ ਕੈਪੇਬਿਲਿਟੀ ਹੈ ਵੀ ਇੱਕ ਤਾਂ ਡਿਟੈਕਟ ਕਰਨ ਦੀ ਤੇ ਉਸ ਤੋਂ ਬਾਅਦ ਉਸ ਨੂੰ ਨੀਚੇ ਕਰਾਉਣ ਦੀ।
ਮਤਲਬ ਜਿਸ ਤਰੀਕੇ ਨਾਲ ਜੇਕਰ ਕੋਈ ਕਿਸੇ ਦੇ ਖੇਤ 'ਚ ਡਿੱਗਦਾ ਜਾਂ ਕੋਈ ਡਰੱਗ ਪੈਡਲਰ ਉੱਥੇ ਪਹੁੰਚਦਾ ਹੈ, ਉਸ ਨੂੰ ਅੱਗੋਂ ਵੀ ਟੈਕਲ ਕੀਤਾ ਜਾ ਸਕਦਾ ਹੈ, ਇਹ ਵੀ ਇਹਦੇ ਵਿੱਚ ਸਿਸਟਮ ਜਿਹੜਾ ਲਿਆਂਦਾ ਗਿਆ।
ਬਿਲਕੁਲ ਜੀ, ਸਿਸਟਮ ਤਾਂ ਇਹ ਹੈ ਵੀ ਉਹ ਉਦੋਂ ਅੱਗੇ ਮੈਨੂਅਲ ਸਿਸਟਮ ਹੈ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ ਵੀ ਇੱਥੇ ਜਿਹੜਾ ਕੋਈ ਡਰੋਨ ਆ ਰਿਹਾ ਹੈ, ਤੇ ਉਸ ਤੇ ਸਾਡੀ ਇਮੀਡੀਏਟਲੀ ਜਿਹੜੀ ਸਾਡੀ ਟੀਮਸ ਉੱਥੇ ਰਿਸਪੌਂਡ ਕਰਨਗੀਆਂ ਤੇ ਉੱਥੇ ਮੌਕੇ ਤੇ ਬੰਦਿਆਂ ਨੂੰ ਫੜਾਂਗੇ।
ਸਰ, ਇੱਕ ਬਾਕਮਾਲ, ਚਲੋ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਮੇਰਾ ਇੱਕ ਸਵਾਲ ਇਹ ਹੈ, ਸਾਡੇ ਅਕਸਰ ਲੋਕ ਲਾਅ ਐਂਡ ਆਰਡਰ ਨੂੰ ਲੈ ਕੇ ਬੜੀ ਗੱਲ ਕਰਦੇ ਆ। ਮੈਂ ਇੱਕ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਨਫਰੀ ਬਹੁਤ ਘੱਟ ਹੈ, ਲੋਡ ਵਰਕ ਬਹੁਤ ਜ਼ਿਆਦਾ ਹੈ। ਮੈਂ ਦਫ਼ਤਰਾਂ 'ਚ ਦੇਖਿਆ ਨੌਜਵਾਨ ਚਾਹੇ ਲੜਕੇ ਨੇ, ਪੁਲਿਸ ਅਫਸਰ ਨੇ, ਉਹ ਇੰਨਾ ਕੰਮ ਕਰ ਰਿਹਾ ਦਿਨ ਰਾਤ, ਕਿਉਂਕਿ ਇੱਥੇ ਕੋਈ ਨਹੀਂ ਦੇਖਦਾ। ਪਰ ਜਦੋਂ ਕਿਸੇ ਨਾ ਕਿਸੇ ਤਰੀਕੇ ਇਹੋ ਜਿਹੇ ਸਵਾਲ ਉੱਠਦੇ ਆ, ਮੇਨਟੇਨ ਵੀ ਹੈ, ਡਰੱਗਸ ਨੂੰ ਵੀ ਫੜਨਾ, ਹਰ ਕੰਮ, ਨਫਰੀ ਘੱਟ ਦੇ ਕਾਰਨ ਫਿਰ ਵੀ ਇੰਨਾ ਕੰਮ ਕਰ ਰਹੇ ਹੋ?
ਬਿਲਕੁਲ ਜੀ, ਇਹ ਤਾਂ ਐਵੇਂ ਸਾਡੇ ਮਾਨਯੋਗ DG ਸਾਹਿਬ ਵੀ ਕਹਿੰਦੇ ਹੁੰਦੇ ਆ ਵੀ ਜੇ ਕਿਤੇ ਨਫਰੀ ਘੱਟ ਹੈ ਤਾਂ ਉਹ ਸਾਰੇ ਪਾਸੇ ਘੱਟ ਹੋ ਸਕਦੀ ਹੈ। ਆਪਾਂ ਨੂੰ ਇਹ ਕੋਈ ਬਹਾਨੇਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਤੇ ਜੇ ਆਪਾਂ ਨੂੰ ਕੋਈ ਡਿਊਟੀ ਲੱਗੀ ਹੈ, ਇੱਕ ਤਾਂ ਡਿਊਟੀ ਮਹਿਕਮੇ ਵੱਲੋਂ ਲੱਗੀ ਹੈ, ਇੱਕ ਡਿਊਟੀ ਪਰਮਾਤਮਾ ਵੱਲੋਂ ਲੱਗੀ ਹੈ, ਤੇ ਉਸ ਨੂੰ ਤਨਦੇਹੀ ਦੇ ਨਾਲ ਪੂਰਾ ਜ਼ੋਰ ਲਾ ਕੇ ਕਰੋ। ਤੇ ਇਹ ਜਿਹੜੀਆਂ ਬਾਕੀ ਸਾਰੀਆਂ ਵੀ ਫੋਰਸ ਘੱਟ ਹੈ, ਹੋਰ ਹੈ, ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਮਿਹਨਤ ਕਰਦੇ ਹੋ, ਜ਼ਿਆਦਾ ਜਾਣੇ ਹਰ ਕੋਈ ਬੰਦਾ ਮਿਹਨਤ ਕਰਦਾ, ਤੁਹਾਡੀ ਟੀਮ ਮਿਹਨਤ ਕਰਦੀ ਹੈ, ਤਾਂ ਇਹ ਚੀਜ਼ਾਂ ਸੈਕੰਡਰੀ ਰਹਿ ਜਾਂਦੀਆਂ। ਔਰ ਮਿਹਨਤ ਦਾ ਸਦਕਾ ਹੀ ਜਿਹੜਾ ਇੰਨਾ ਵਧੀਆ ਰਿਜ਼ਲਟ ਆ ਰਿਹਾ ਸਾਡੇ।
ਸਰ, ਇਸੇ ਤਰ੍ਹਾਂ ਜਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ, ADS system ਵੀ ਆ ਗਿਆ, ਹੁਣ ਕੀ ਲੱਗਦਾ ਇਸ ਦੇ ਨਾਲ ਕਿੰਨਾ ਕੁ ਹੋਰ ਤੇਜ਼ੀ, ਮਤਲਬ ਸਟਾਰਟ ਕਿਸ ਦਿਨ ਤੋਂ, ਸ਼ੁਰੂ ਕਿਸ ਦਿਨ ਤੋਂ ਹੋ ਜਾਏਗਾ? ਜੇ ਝੰਡੀ ਮਿਲ ਗਈ ਹੈ ਵੀ ਇਸ ਨੂੰ ਡਿਪਲੋਏ ਕਦੋਂ ਕਰ ਦਿੱਤਾ ਜਾਏਗਾ, ਜਿਸ ਦੇ ਨਾਲ ਤੁਹਾਡੀ ਕੋਆਰਡੀਨੇਸ਼ਨ BSF ਨਾਲ ਰਹੇਗੀ, ਕਿੰਨੇ ਕੁ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗਾ?
ਬਿਲਕੁਲ ਜੀ, ਕੱਲ ਅਸੀਂ ਸਾਰੇ ਮੀਟਿੰਗਸ ਕਰ ਲਈਆਂ ਹੈ ਤੇ BSF ਦੇ ਨਾਲ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਹੈ ਤੇ ਅਸੀਂ ਆ ਜਲਦੀ ਇੱਕ ਅੱਧੇ ਦਿਨ ਦੇ ਵਿੱਚ ਇਹ ਸਾਰਾ ਫੁੱਲੀ ਫੰਕਸ਼ਨਲ ਹੋਊਗਾ।
ਸਰ, ਇੰਨੇ ਰੁਝੇਵਿਆਂ 'ਚੋਂ ਆਪਦਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thanks ਜੀ।
Senior superintendent of police Sardar Bhupinder Singh Sidhu ਸਾਡੇ ਨਾਲ ਸਨ, ਤਾਂ ਉਹਨਾਂ ਨੇ ADS system ਤੇ ਗੱਲ ਕੀਤੀ ਹੈ, ਬਾਜ ਅੱਖ। ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ। ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਗੁਰਲਾਲ ਸਿੰਘ, ਫਿਰੋਜ਼ਪੁਰ।